ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪ ਸਾਰੀਆਂ ਸੰਗਤਾਂ ਨੂੰ ਇਹ ਜਾਣ ਕੇ ਅਤਿਅੰਤ ਖੁਸ਼ੀ ਹੋਵੇਗੀ, ਨਗਰ ਰੁੜਕਾ ਕਲਾਂ ਜ਼ਿਲ੍ਹਾ ਜਲੰਧਰ ਤੋਂ ਇਸ ਵਾਰ ਪਹਿਲੀ ਵਾਰ ਰੁੜਕਾ ਕਲਾਂ ਤੋਂ ਮੌ ਸਾਹਿਬ ਨੂੰ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਵਿਆਹ ਪੁਰਬ ਨੂੰ ਸਮਰਪਿਤ ਪੰਜ ਤਰੀਕ ਨੂੰ ਅੰਮ੍ਰਿਤ ਵੇਲੇ ਤਿੰਨ ਵਜੇ ਪੈਦਲ ਯਾਤਰਾ ਪ੍ਰਾਰੰਭ ਹੋ ਕਰਕੇ ਨਗਰ ਮਹਿਸਮਪੁਰਾ ਅਤੇ ਇਸੇ ਤਰ੍ਹਾਂ ਨਗਰ ਬੇਗਮਪੁਰਾ, ਪ੍ਰਤਾਪਪੁਰਾ ਤੋਂ ਹੁੰਦੇ ਹੋਏ ਗੁਰਦੁਆਰਾ ਸ੍ਰੀ ਮੌ ਸਾਹਿਬ ਜੀ ਵਿਖੇ ਪੈਦਲ ਯਾਤਰਾ ਕੱਢੀ ਜਾ ਰਹੀ ਹੈ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਲਾਗੇ ਬੰਨੇ ਦੇ ਜਿੰਨੇ ਵੀ ਨਗਰ ਨੇ ਅਤੇ ਦੁਆਬੇ ਦੀਆਂ ਹੋਰ ਸਾਰੀਆਂ ਸੰਗਤਾਂ ਨੂੰ ਇਹ ਪੰਦਰਾਂ ਕਿਲੋਮੀਟਰ ਦੀ ਯਾਤਰਾ ਦੇ ਵਿੱਚ ਆਪਾਂ ਸਾਰਿਆਂ ਨੇ ਪਰਿਵਾਰਾਂ ਸਹਿਤ ਹਾਜ਼ਰੀਆਂ ਭਰਨੀਆਂ। ਜਿਹੜੇ ਗੁਰਸਿੱਖ ਪਿਆਰੇ, ਜਿਹੜੇ ਬਜ਼ੁਰਗ ਜਾਂ ਬੱਚੇ ਪੈਦਲ ਤੁਰਨ ਤੋਂ ਅਸਮਰਥ ਹੋਣਗੇ, ਉਹਨਾਂ ਲਈ ਸਾਧਨਾਂ ਦਾ ਵਿਸ਼ੇਸ਼ ਪ੍ਰਬੰਧ ਸਮੂਹ ਪ੍ਰਬੰਧਕ ਜਨਾਂ ਵੱਲੋਂ ਕੀਤਾ ਗਿਆ ਹੈ। ਸੋ ਆਪ ਸਾਰੀਆਂ ਸੰਗਤਾਂ ਨੇ ਇਸ ਪੈਦਲ ਯਾਤਰਾ ਦੇ ਵਿੱਚ ਭਾਈ ਜ਼ਰੂਰ ਹਾਜ਼ਰੀਆਂ ਭਰਨੀਆਂ, ਕਿਉਂਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਪਾਵਨ ਬਚਨ ਨੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਇੱਕ ਪੈਰ ਆਪਾਂ ਗੁਰੂ ਦੇ ਦਰ ਵੱਲ ਨੂੰ ਵਧਾਈਏ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਰੋੜਾਂ ਪੈਰ ਅੱਗੇ ਆ ਕਰਕੇ ਸਾਨੂੰ ਗਲਵਕੜੀ ਪਾਉਂਦੇ ਹਨ। ਸੋ ਨਗਰ ਰੁੜਕਾ ਕਲਾਂ ਦੇ ਆਲੇ ਦੁਆਲੇ ਦੇ ਨਗਰਾਂ ਨੂੰ, ਖਾਸ ਕਰਕੇ ਨਗਰ ਬੀੜ ਬੰਸੀਆਂ, ਰਾਜ ਗੁਮਾਲ, ਬਾਬਾ ਸੰਗ ਢੇਸੀਆਂ, ਨਗਰ ਪਾਸਲਾ, ਨਗਰ ਮਹਿਸਮਪੁਰ, ਪ੍ਰਤਾਪਪੁਰ, ਬੇਗਮਪੁਰ, ਇਹ ਜਿੰਨੇ ਵੀ ਸਾਰੇ ਨਗਰ ਨੇ ਮੌ ਸਾਹਿਬ ਦੇ ਆਲੇ ਦੁਆਲੇ ਦੇ ਜਾਂ ਇਸ ਇਲਾਕੇ ਦੇ ਰੁੜਕਾ ਕਲਾਂ ਦੇ ਆਲੇ ਦੁਆਲੇ ਦੇ ਜਿੰਨੇ ਵੀ ਇਲਾਕੇ ਨੇ, ਜਿੰਨੇ ਵੀ ਪਿੰਡ ਹਨ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ ਪੰਜ ਤਰੀਕ ਨੂੰ ਅੰਮ੍ਰਿਤ ਵੇਲੇ ਤਿੰਨ ਵਜੇ ਨਗਰ ਰੁੜਕਾ ਕਲਾਂ ਵਿਖੇ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਨਾਨਕ ਨਿਵਾਸ ਪੱਤੀ ਬਾਬਾ ਬੂਲਾ ਕੀ ਵਿਖੇ ਅੰਮ੍ਰਿਤ ਵੇਲੇ ਤਿੰਨ ਵਜੇ ਪਹੁੰਚ ਜਾਣ। ਅੰਮ੍ਰਿਤ ਵੇਲੇ ਤਿੰਨ ਵਜੇ ਇੱਥੋਂ ਯਾਤਰਾ ਆਰੰਭ ਹੋਵੇਗੀ, ਜੋ ਯਾਤਰਾ ਤਕਰੀਬਨ ਸੱਤ ਅੱਠ ਵਜੇ ਤੱਕ ਚਾਰ ਪੰਜ ਘੰਟਿਆਂ ਦਾ ਸਫ਼ਰ ਪੂਰਾ ਕਰਕੇ ਮੌ ਸਾਹਿਬ ਵਿਖੇ ਪਹੁੰਚੇਗੀ। ਬਾਬਾ ਸੰਗ ਜੀ, ਬਾਬਾ ਬੂਲਾ ਜੀ ਇਹ ਸਾਡੇ ਇਲਾਕੇ ਦੇ ਉਹ ਪਿਆਰੇ ਗੁਰਸਿੱਖ ਨੇ ਜਿਨ੍ਹਾਂ ਨੂੰ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਦੇ ਵਿੱਚ ਬਰਾਤ ਦੇ ਵਿੱਚ ਸ਼ਾਮਲ ਹੋਣ ਦਾ ਸ੍ਰੇਸ਼ਟ ਸੁਭਾਗ ਪ੍ਰਾਪਤ ਹੋਇਆ ਸੀ। ਸੋ ਇਹਨਾਂ ਮਹਾਨ ਬ੍ਰਹਮ ਗਿਆਨੀਆਂ ਨੂੰ ਇਹ ਮਹਾਨ ਯਾਤਰਾ ਇਹਨਾਂ ਦੇ ਪ੍ਰੇਮ ਨੂੰ ਸਮਰਪਿਤ ਹੋਵੇਗੀ। ਸੋ ਆਪ ਸਾਰੀਆਂ ਸੰਗਤਾਂ ਨੂੰ ਨਗਰ ਰੁੜਕਾ ਕਲਾਂ ਦੀਆਂ ਸਮੂਹ ਸੰਗਤਾਂ ਵੱਲੋਂ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ, ਸਮੂਹ ਜਿੰਨੇ ਵੀ ਗੁਰਸਿੱਖ ਨੇ, ਗੁਰੂ ਘਰ ਵੱਲ ਉਤਸ਼ਾਹਿਤ ਗੁਰਸਿੱਖ ਹਨ, ਸਾਰਿਆਂ ਵੱਲੋਂ ਇਹ ਬੇਨਤੀ ਹੈ ਭਾਈ ਪੰਜ ਤਰੀਕ ਨੂੰ ਅੰਮ੍ਰਿਤ ਵੇਲੇ ਬੜੇ ਪ੍ਰੇਮ ਦੇ ਨਾਲ ਆਪ ਜੀ ਨੇ ਪਹੁੰਚਣਾ, ਨਗਾਰਿਆਂ ਧੌਂਸਿਆਂ ਦੇ ਨਾਲ ਨਿਸ਼ਾਨ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਯਾਤਰਾ ਪੰਜ ਤਰੀਕ ਨੂੰ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਪੱਤੀ ਬਾਬਾ ਬੂਲਾ ਕੀ, ਗੁਰਦੁਆਰਾ ਸ੍ਰੀ ਗੁਰੂ ਨਾਨਕ ਨਿਵਾਸ ਜੀ ਵਿਖੇ ਇੱਥੋਂ ਅਰਦਾਸ ਕਰਕੇ ਇਹ ਯਾਤਰਾ ਪ੍ਰਾਰੰਭ ਹੋਵੇਗੀ, ਜਿਸ ਦੀ ਸਮਾਪਤੀ ਤਕਰੀਬਨ ਅੱਠ ਵਜੇ ਗੁਰਦੁਆਰਾ ਸ੍ਰੀ ਮੌ ਸਾਹਿਬ ਜੀ ਵਿਖੇ ਹੋਵੇਗੀ। ਇਹ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।